ਨਗਰ ਕੌਂਸਲ ਮੋਰਿੰਡਾ ਵੱਲੋਂ ਸ਼ਹਿਰ ਦੇ ਕਾਇਨੌਰ ਬਾਜ਼ਾਰ ਵਿੱਚ ਬੀਤੇ ਕੱਲ ਹਟਾਏ ਗਏ ਨਾਜਾਇਜ਼ ਕਬਜ਼ਿਆਂ ਤੋਂ ਬਾਅਦ ਕਈ ਦੁਕਾਨਦਾਰਾਂ ਤੇ ਰੇਹੜੀ ਵਾਲਿਆਂ ਵੱਲੋਂ ਕੀਤੇ ਰੋਸ ਪ੍ਰਦਰਸ਼ਨ ਤੋਂ ਬਾਅਦ ਅੱਜ ਐਸਡੀਐਮ ਮੋਰਿੰਡਾ ਸਰਦਾਰ ਸੁਖਪਾਲ ਸਿੰਘ ਵੱਲੋਂ ਨਗਰ ਕੌਂਸਲ ਮੋਰਿੰਡਾ ਵਿਖੇ ਦੁਕਾਨਦਾਰਾਂ ਦੀਆਂ ਵੱਖ-ਵੱਖ ਐਸੋਸੀਏਸ਼ਨਾਂ ਦੇ ਆਗੂਆਂ ਅਤੇ ਹੋਰਨਾਂ ਦੁਕਾਨਦਾਰਾਂ ਅਤੇ ਰੇਹੜੀ ਵਾਲਿਆਂ ਨਾਲ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਵੀ ਸ਼ਾਮਿਲ ਰਹੇ। ਮੀਟਿੰਗ ਦੌਰਾਨ ਐਸਡੀਐਮ ਨੇ ਬੀਤੇ ਦਿਨ ਦੁਕਾਨਦਾਰਾਂ ਵੱਲੋਂ ਕੀਤੇ ਪ੍ਰਦਰਸ਼ਨ ਸੰਬੰਧੀ ਨਾਰਾਜ਼ਗੀ ਜਤਾਈ। ਮੀਟਿੰਗ ਉਪਰੰਤ ਮੀਟਿੰਗ ਦੌਰਾਨ ਲਏ ਗਏ ਫੈਸਲੇ ਸੰਬੰਧੀ ਗੱਲਬਾਤ ਕਰਦਿਆਂ ਐਸਡੀਐਮ ਸੁਖਪਾਲ ਸਿੰਘ ਨੇ ਦੱਸਿਆ ਕਿ ਉਨ੍ਹਾਂ ਵੱਲੋਂ ਸਮੂਹ ਰੇਹੜੀ ਵਾਲਿਆਂ ਅਤੇ ਦੁਕਾਨਦਾਰਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ, ਜਿਸ ਉਪਰੰਤ ਉਨ੍ਹਾਂ ਨੇ ਮੀਟਿੰਗ ਵਿੱਚ 1000 ਰੇਹੜੀ ਵਾਲਿਆਂ ਨੂੰ 15 ਫਰਵਰੀ ਤੱਕ ਆਪੋ ਆਪਣੀਆਂ ਰੇਹੜੀਆਂ ਨਗਰ ਕੌਂਸਲ ਕੋਲ ਰਜਿਸਟਰ ਕਰਵਾਉਣ ਲਈ ਕਿਹਾ।
ਜੀ, ਕੱਲ ਈਓ ਸਾਹਿਬ ਕਮੇਟੀ ਵਾਲਿਆਂ ਨੇ ਐਂਟੀ ਇਨਕਰੋਚਮੈਂਟ ਡਰਾਈਵ ਚਲਾਈ ਸੀਗੀ ਤੇ ਇਹਨਾਂ ਨੇ ਕੁਝ ਦੁਕਾਨਦਾਰਾਂ ਦਾ ਸਮਾਨ ਵੀ ਜ਼ਬਤ ਕੀਤਾ ਸੀ ਤੇ ਦੁਕਾਨਦਾਰਾਂ ਵਿੱਚ ਤੇ ਰੇਹੜੀ ਫੜੀ ਵਾਲਿਆਂ ਵਿੱਚ ਕੁਝ ਰੋਸ ਪਾਇਆ ਗਿਆ ਸੀਗਾ ਇਸ ਦੇ ਬਾਰੇ। ਤੇ ਅੱਜ ਅਸੀਂ ਇਹਨਾਂ ਨਾਲ ਮੀਟਿੰਗ ਕੀਤੀ ਗਈ ਸੀਗੀ ਤੇ ਮੀਟਿੰਗ ਦੇ ਵਿੱਚ ਅਸੀਂ ਦੋ ਤਿੰਨ ਮੁੱਦਿਆਂ ਤੇ ਮੇਨ ਗੱਲ ਕੀਤੀ ਹੈ ਵੀ ਜਿਹੜੇ ਵੀ ਦੁਕਾਨਦਾਰਾਂ ਦੇ ਹੈਗੇ ਆ, ਜਿਹੜੇ ਉਹਨਾਂ ਨੇ ਨਾਜਾਇਜ਼ ਕਬਜ਼ੇ ਕੀਤੇ ਹੋਏ ਜਾਂ ਸਮਾਨ ਅੱਗੇ ਲਾਉਂਦੇ ਆ, ਉਹਨਾਂ ਨੂੰ ਆਪਦਿਆਂ ਨੂੰ ਹਟਾਇਆ ਜਾਵੇ ਤੇ ਉਹਦੇ ਵਾਸਤੇ ਅਸੀਂ ਉਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਹੋਇਆ। ਔਰ ਜਿਹੜੇ ਰੇਹੜੀ ਫੜੀ ਵਾਲੇ ਆ, ਉਹਨਾਂ ਵਾਸਤੇ ਵੀ ਅਸੀਂ ਕੀਤਾ ਵੀ ਅਸੀਂ ਸ਼ਹਿਰ ਦੇ ਵਿੱਚ ਲੋਕੇਸ਼ਨ ਆਇਡੈਂਟੀਫਾਈ ਕਰਵਾ ਕੇ ਤੇ ਉਹਨਾਂ ਨੂੰ ਜਗ੍ਹਾ ਦੇਵਾਂਗੇ ਅਸੀਂ, ਤੇ ਜਿਹੜੇ ਵੀ ਰਜਿਸਟਰਡ ਕਰਵਾਉਣਗੇ ਰੇਹੜੀ ਫੜੀ ਵਾਲੇ, ਤੇ ਉਸ ਦੇ ਅਕੋਰਡਿੰਗ ਉਹ ਕੋਈ ਵੀ ਮਾਰਕੀਟ ਬਾਜ਼ਾਰ ਦੇ ਵਿੱਚ ਕਿਸੇ ਵੀ ਦੁਕਾਨ ਦੇ ਸਾਹਮਣੇ ਆਪਦੀ ਰੇਹੜੀ ਨਹੀਂ ਲਗਾਊਗਾ। ਉਸ ਜਿਹੜੀ ਨਿਰਧਾਰਿਤ ਜਗ੍ਹਾ ਹੋਊਗੀ, ਉੱਥੇ ਰੇਹੜੀ ਲਗਾਉਣਗੇ।
ਤੇ ਸਰ, ਇੱਕ ਜ਼ੀਰੋ ਲਾਈਨ ਕੀ ਦਿੱਤੀ ਹੈ ਜੀ ਇਹਨਾਂ ਦੁਕਾਨਾਂ ਨੂੰ ਜੀ?
ਜ਼ੀਰੋ ਲਾਈਨ ਉਹਨਾਂ ਦਾ ਉਹੀ ਆ ਵੀ ਜਿਹੜੇ ਸਰਕਾਰ ਦੇ ਰੂਲਾਂ ਦੇ ਮੁਤਾਬਕ ਵੀ ਜਿਹੜੇ ਪਿੱਲਰ ਨਹੀਂ ਹੋਣੇ ਚਾਹੀਦੇ ਗਰਾਊਂਡ ਤੇ, ਸ਼ੇਡ 2 2.5 ਫੁੱਟ ਤੱਕ ਮੈਕਸੀਮਮ ਉਹ ਬਣਾ ਸਕਦੇ ਟੈਂਪਰੇਰੀ ਤੌਰ ਤੇ। ਉਹਨਾਂ ਹੀ ਫਿਲਹਾਲ ਉਹਨਾਂ ਨੂੰ ਕਿਹਾ ਗਿਆ ਵੀ ਉਹ ਉਸ ਦੇ ਅਕੋਰਡਿੰਗ ਦੀ ਪਾਲਣ ਕਰਨ।
ਸਰ, ਇੱਕ ਗੱਡੀਆਂ ਦਾ ਮੁੱਦਾ ਚੱਲਿਆ ਸੀਗਾ ਤੇ 9 ਵਜੇ ਤੋਂ ਬੰਦ ਵੀ ਕੀਤੀਆਂ ਸੀ ਜਿਹੜੀਆਂ ਭਾਰ ਵਾਲੀਆਂ ਗੱਡੀਆਂ ਨੇ ਜੀ, ਤੇ ਉਹ ਹਾਲੇ ਵੀ ਬਾਜ਼ਾਰ 'ਚ ਆ ਰਹੀਆਂ, ਉਹਦਾ ਕੀ ਕਹਿਣਾ ਚਾਹੁੰਦੇ ਜੀ?
ਉਹ ਵੀ ਇਹਨਾਂ ਨੂੰ ਕਿਹਾ ਵੀ ਜਿਹੜੀਆਂ ਅਸੀਂ ਹਦਾਇਤਾਂ ਪਾਸ ਕੀਤੀਆਂ ਹੋਈਆਂ ਕਮੇਟੀ ਨੇ ਕੀਤੀਆਂ, ਉਹਦੀ ਇਨ ਬਿਨ ਪਾਲਣਾ ਕੀਤੀ ਜਾਵੇ। ਜਿਹੜਾ ਨਹੀਂ ਕਰੂਗਾ, ਉਹਦੇ ਵਿਰੁੱਧ ਕਾਰਵਾਈ ਕੀਤੀ ਜਾਊਗੀ ਨਿਯਮਾਂ ਅਨੁਸਾਰ।
ਉੱਥੇ ਹੀ ਦੂਜੇ ਪਾਸੇ ਰੇਹੜੀ ਵਾਲਿਆਂ ਨੂੰ ਨਗਰ ਕੌਂਸਲ ਵੱਲੋਂ ਰੇਹੜੀ ਲਗਾਉਣ ਲਈ ਢੁਕਵੀਂ ਜਗ੍ਹਾ ਪ੍ਰਦਾਨ ਕਰਨ ਦਾ ਭਰੋਸਾ ਵੀ ਦਿੱਤਾ ਗਿਆ। ਉਹਨਾਂ ਨੇ ਦੱਸਿਆ ਕਿ 15 ਫਰਵਰੀ ਤੱਕ ਸਾਰੇ ਰੇਹੜੀਆਂ ਵਾਲੇ ਸ਼ਹਿਰ ਵਿੱਚ ਬਿਨਾਂ ਟ੍ਰੈਫਿਕ ਵਿੱਚ ਵਿਘਨ ਪਾਏ ਰੇਹੜੀਆਂ ਖੜੀਆਂ ਕਰ ਸਕਦੇ ਹਨ, ਪਰੰਤੂ 15 ਫਰਵਰੀ ਤੋਂ ਬਾਅਦ ਸ਼ਹਿਰ ਵਿੱਚ ਕਿਸੇ ਵੀ ਰੇਹੜੀ ਨੂੰ ਖੜੀ ਕਰਨ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਇਸ ਦੌਰਾਨ ਸਾਰੇ ਰੇਹੜੀ ਵਾਲੇ ਨਗਰ ਕੌਂਸਲ ਵਿਖੇ ਆਪਣੀ ਰਜਿਸਟ੍ਰੇਸ਼ਨ ਕਰਵਾਉਣਗੇ। ਮੀਟਿੰਗ ਦੌਰਾਨ ਉਹਨਾਂ ਨੇ ਸ਼ਹਿਰ ਦੇ ਸਮੂਹ ਦੁਕਾਨਦਾਰਾਂ ਨੂੰ ਵੀ ਹਦਾਇਤ ਦਿੱਤੀ ਕਿ ਕੋਈ ਵੀ ਦੁਕਾਨਦਾਰ ਆਪਣੀ ਦੁਕਾਨ ਅੱਗੇ ਨਿਸ਼ਚਿਤ ਮਿਤੀ ਤੋਂ ਬਾਅਦ ਰੇਹੜੀ ਖੜਨ ਦੀ ਆਗਿਆ ਨਹੀਂ ਦੇਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ 15 ਫਰਵਰੀ ਤੋਂ ਬਾਅਦ ਜਿਹੜੇ ਦੁਕਾਨਦਾਰਾਂ ਵੱਲੋਂ ਸੜਕਾਂ ਤੇ ਸਮਾਨ ਰੱਖ ਕੇ ਨਾਜਾਇਜ਼ ਕਬਜ਼ੇ ਕੀਤੇ ਗਏ ਤਾਂ ਉਨ੍ਹਾਂ ਵਿਰੁੱਧ ਕਾਨੂੰਨ ਅਨੁਸਾਰ ਬਣਾਈ ਕਾਰਵਾਈ ਕੀਤੀ ਜਾਵੇਗੀ। jagbani ਟੀਵੀ ਲਈ ਮੋਰਿੰਡਾ ਤੋਂ ਅਮਰਜੀਤ ਮਾਨ ਦੀ ਰਿਪੋਰਟ।